ਫਲਾਇੰਗ ਸਿੱਖ ਮਿਲਖਾ ਸਿੰਘ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ। ਕੀ ਤੁਸੀਂ ਪਹਿਲੇ ਫਲਾਇੰਗ ਸਿੱਖ ਨੂੰ ਜਾਣਦੇ ਹੋ? ਜੇ ਨਹੀਂ ਤਾਂ ਆਜੋ ਤੁਹਾਨੂੰ ਦੱਸਦੇ ਹਾਂ ਪਹਿਲੇ ਫਲਾਇੰਗ ਸਿੱਖ ਬਾਰੇ। ਅੱਜ ਗੱਲ ਕਰਦੇ ਹਾਂ ਸਰਦਾਰ ਹਰਦੱਤ ਸਿੰਘ, ਪਹਿਲੇ ਫਲਾਇੰਗ ਸਿੱਖ, ਜਿਨ੍ਹਾਂ ਦੇ ਜਹਾਜ਼ ਉੱਤੇ ਚਾਰ ਸੌ ਗੋਲੀਆਂ ਲੱਗੀਆਂ ਪਰ ਉਹ ਫਿਰ ਵੀ ਬਚ ਗਏ। ਇੱਕ ਜਰਮਨ ਨੇ ਮੇਰੇ ਉੱਤੇ ਘਾਤ ਲਾਈ, ਮੇਰੀ ਸੱਜੀ ਲੱਤ ਵਿੱਚ ਗੋਲੀ ਲੱਗੀ। ਇਸ ਮਗਰੋਂ ਮੈਂ ਉਸ ਉੱਤੇ ਫਾਇਰ ਕੀਤੇ ਅਤੇ ਉਸ ਦੇ ਲਟ-ਲਟ ਬਲਣ ਦਾ ਆਨੰਦ ਲਿਆ। ਮੇਰੇ ਲੱਗਣ ਵਾਲੀ ਗੋਲੀ ਜਹਾਜ਼ ਦੇ ਪੈਟਰੋਲ ਟੈਂਕ ਦੇ ਭਰੇ ਹੋਏ ਹਿੱਸੇ ਵਿੱਚੋਂ ਨਿਕਲੀ ਸੀ। ਜੇਕਰ ਇਹ ਥੋੜ੍ਹੀ ਉੱਪਰ ਹੁੰਦੀ ਤਾਂ ਜਹਾਜ਼ ਵਿੱਚ ਧਮਾਕਾ ਹੋ ਜਾਣਾ ਸੀ। ਚਾਰ ਜੰਗੀ ਜਹਾਜ਼ ਮੇਰੇ ਪਿੱਛੇ ਲੱਗੇ ਹੋਏ ਸਨ, ਉਹ ਵਾਰੋ-ਵਾਰੀ ਮੇਰੇ ਵੱਲ ਗੋਲੀਬਾਰੀ ਕਰ ਰਹੇ ਹਨ। ਮੈਂ ਬਿਲਕੁਲ ਤਿੱਤਰ ਵਾਂਗ ਭੱਜਦਾ ਹੋਇਆ ਖੰਭ ਹਿਲਾ ਰਿਹਾ ਸੀ ਅਤੇ ਉੱਡਣ ਤੋਂ ਅਸਮਰੱਥ ਸੀ। ਪਹਿਲੇ ਕੁਝ ਪਲਾਂ ਦੌਰਾਨ ਮੈਨੂੰ ਲੱਗਾ ਕਿ ਮੈਨੂੰ ਮਾਰ ਦਿੱਤਾ ਜਾਵੇਗਾ। ਜਦੋਂ ਇਹ ਨਹੀਂ ਹੋਇਆ, ਮੈਨੂੰ ਲੱਗਾ ਜਿਵੇਂ ਕਿ ਕਿਸੇ ਦੈਵੀ ਰੱਖਿਆ ਹੇਠ ਹੋਵਾਂ। ਮੈਨੂੰ ਦੱਸਿਆ ਗਿਆ ਕਿ ਮੇਰੇ ਜਹਾਜ਼ ਉੱਤੇ ਚਾਰ ਸੌ ਤੋਂ ਵੱਧ ਗੋਲੀਆਂ ਲੱਗੀਆਂ ਸਨ। ਇਹ ਸ਼ਬਦ ਪਹਿਲੀ ਵਿਸ਼ਵ ਜੰਗ ਲੜਨ ਵਾਲੇ ਸਰਦਾਰ ਹਰਦੱਤ ਸਿੰਘ ਦੇ ਹਨ, ਜੋ ਉਹਨਾਂ ਦੀ ਸਵੈ ਜੀਵਨੀ A Little Work a Little Play ਵਿੱਚ ਦਰਜ ਹਨ। ਉਹ ਪਹਿਲੇ ਫਲਾਇੰਗ ਸਿੱਖ ਸਨ। ਅਣਵੰਡੇ।